ਨਸ਼ਾ ਵਿਰੋਧੀ ਮੁਹਿੰਮ ਦੇ ਇੱਕ ਹਿੱਸੇ ਵਜੋਂ ਮਾਲੇਰਕੋਟਲਾ ਪੁਲਿਸ ਵੱਲੋਂ ਮਾਲੇਰਕੋਟਲਾ ਵਿੱਚ ਇੱਕ ਕ੍ਰਿਕਟ ਮੈਚ ਦਾ ਆਯੋਜਨ ਕੀਤਾ ਗਿਆ, ਜਿਸ ਦਾ ਉਦੇਸ਼ ਨੌਜਵਾਨਾਂ ਦੀ ਖੇਡਾਂ ਵਿੱਚ ਭਾਗੀਦਾਰੀ ਨੂੰ ਹੁਲਾਰਾ ਦੇਣਾ ਅਤੇ ਨਸ਼ਿਆਂ ਦੇ ਨੁਕਸਾਨਦੇਹ ਪ੍ਰਭਾਵਾਂ ਬਾਰੇ ਜਾਗਰੂਕਤਾ ਪੈਦਾ ਕਰਨਾ ਸੀ। ਇਸ ਮੌਕੇ ਬਾਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਮਨਦੀਪ ਸਿੰਘ ਚਹਿਲ ਅਤੇ ਸਰਕਾਰੀ ਕਾਲਜ ਮਾਲੇਰਕੋਟਲਾ ਦੇ ਪ੍ਰਿੰਸੀਪਲ ਹਾਜ਼ਰ ਸਨ।
ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਸਾਹਿਬ, ਸਾਡੇ ਬਾਰ ਐਸੋਸੀਏਸ਼ਨ ਦੇ ਮਲੇਰਕੋਟਲੇ ਦੇ ਪ੍ਰੈਜ਼ੀਡੈਂਟ ਚਾਹਲ ਸਾਹਿਬ, ਐਸਪੀਡੀ ਬੈਵਲ ਜੀ, ਡੀਐਸਪੀ ਮਲੇਰਕੋਟਲਾ ਸਰਦਾਰ ਗੁਰਦੇਵ ਸਿੰਘ, ਐਸਐਚਓ ਸਿਟੀ ਔਰ ਸਾਡੇ ਸਾਰੇ ਟੀਚਰਸ, ਪ੍ਰੋਫੈਸਰਸ ਔਰ ਬੱਚੇ ਜਿਹੜੇ ਇਸ ਕੰਮ ਦੇ ਵਿੱਚ ਸਾਡੇ ਨਾਲ ਸ਼ਾਮਲ ਹੋਏ ਆ। ਕਿਉਂਕਿ ਦੇਖੋ, ਮੈਂ ਤੁਹਾਡਾ ਸਾਰਿਆਂ ਦਾ thanks ਕਰਨਾ ਚਾਹੁੰਦਾ ਹੈ। ਤਾਂ ਕੰਮ ਇਹ ਪੁਲਿਸ ਕਰਵਾ ਰਹੀ ਹੈ ਤੇ ਬੜਾ ਅਟਪਟਾ ਜਿਹਾ ਲੱਗਦਾ ਵੀ ਪੁਲਿਸ ਗੇਮਾਂ ਕਰਾ ਰਹੀ ਹੈ, ਬਟ ਸਾਡਾ ਜਿਹੜਾ ਸਾਡੀ ਸੋਚ ਹੈ ਗਵਰਨਮੈਂਟ ਦੀ, ਸਾਡੇ ਡੀਜੀਪੀ ਸਾਹਿਬ ਦੀ, ਉਹ ਇਹੀ ਹੈ ਵੀ ਅਸੀਂ ਆਪਣੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਅਸੀਂ ਉਹਨਾਂ ਨੂੰ ਕੋਈ ਸੇਧ ਦੇਣੀ ਆ, ਕੋਈ ਰਸਤਾ ਦੇਣਾ ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹਨਾਂ ਨੂੰ ਪ੍ਰਮੋਟ ਗੇਮਸ ਨੂੰ ਕਰੀਏ। ਵੀ ਜਿਹੜੀ ਸਾਡੀ ਇਹ ਕੈਂਪੇਨ ਨਸ਼ਿਆਂ ਦੇ ਖਿਲਾਫ ਚੱਲ ਰਹੀ ਹੈ, ਲਗਾਤਾਰ ਚੱਲ ਰਹੀ ਹੈ, ਉਹਦੇ ਵਿੱਚ ਸਾਡਾ ਮੈਸੇਜ ਹੈਗਾ ਵੀ ਤੁਸੀਂ ਨਸ਼ੇ ਨਹੀਂ ਕਰਨੇ, ਸਗੋਂ ਗਰਾਊਂਡਾਂ ਦੇ ਵਿੱਚ ਆਓ, ਗੇਮਾਂ ਖੇਡੋ, ਵਾਲੀਬਾਲ ਖੇਡੋ, ਕ੍ਰਿਕਟ ਖੇਡੋ, ਰੈਸਲਿੰਗ ਕਰੋ, ਜੋ ਵੀ ਤੁਹਾਡਾ ਮਨ ਕਰਦਾ ਹੈਗਾ ਤੁਸੀਂ ਉਹ ਗੇਮ ਖੇਡ ਸਕਦੇ ਆ। ਔਰ ਜਿਹੜਾ ਗੇਮ ਹੈਗਾ, ਇਹ ਸਾਨੂੰ ਡਿਸਪਲਿਨ ਸਿਖਾਉਂਦਾ ਜ਼ਿੰਦਗੀ ਦੇ ਵਿੱਚ, ਜਿਹੜਾ ਸਭ ਤੋਂ ਇੰਪੋਰਟੈਂਟ ਹੈਗਾ। ਔਰ ਅੱਜ ਦੀ ਜਿਹੜੀ ਇਹ ਜਿੱਦਾਂ ਦੀ ਲਾਈਫ ਸਟਾਈਲ ਬੱਚਿਆਂ ਦਾ ਚੱਲ ਰਿਹਾ, ਡਿਸਪਲਿਨ 'ਚ ਆਪਾਂ ਲੈਕ ਕਰ ਰਹੇ ਹਾਂ, ਜਿਹੜਾ ਕਿ ਸਾਨੂੰ ਆਪਣੇ ਜਿਹੜਾ ਟਾਰਗੇਟ ਹੈ ਉਹ ਤੋਂ ਸਾਨੂੰ ਪਿੱਛੇ ਲੈ ਜਾਂਦਾ। ਤੇ ਮੈਂ ਦੁਬਾਰਾ ਫਿਰ ਆਪਣੇ ਬੱਚਿਆਂ ਨੂੰ ਇਹ ਗੱਲ ਕਹੂੰਗਾ ਵੀ ਤੁਸੀਂ ਡਿਸਪਲਿਨ 'ਚ ਰਹੋ, ਮਿਹਨਤ ਕਰੋ, ਨਸ਼ੇ ਦੀ ਜਿਹੜੀ ਬੁਰਾਈ ਆ ਉਹ ਤੋਂ ਬਚੋ, ਤਾਂ ਕਿ ਤੁਸੀਂ ਜ਼ਿੰਦਗੀ 'ਚ ਰਾਈਜ਼ ਕਰੋ। ਸਾਡੇ ਵਾਂਗੂ ਤੁਸੀਂ ਵੀ ਪੁਲਿਸ ਅਫਸਰ ਬਣੋ, ਕੋਈ ਡੀਸੀ ਲੱਗੇ, ਕੋਈ ਐਸਐਸਪੀ ਲੱਗੇ, ਵੱਡੇ ਵੱਡੇ ਅਹੁਦਿਆਂ ਤੇ ਇਸ ਕਾਲਜ ਦੇ ਸਟੂਡੈਂਟ ਜਾਣ। ਉਹ ਤਾਂ ਹੀ ਜਾਣਗੇ ਜੋ ਡਿਸਪਲਿਨ 'ਚ ਰਹਿਣਗੇ। ਲਾਈਫ ਦੇ ਵਿੱਚ ਹਾਰਡ ਵਰਕ ਜਿਹੜਾ, ਇਹਦੇ ਨਾਲ ਦਾ ਕੋਈ ਤੋੜ ਨਹੀਂ ਹੈਗਾ ਔਰ ਹਾਰਡ ਵਰਕ ਜਿਹੜਾ ਉਹ ਡਿਸਪਲਿਨ ਤੋਂ ਸਟਾਰਟ ਹੁੰਦਾ। ਮੈਂ ਇੱਕ ਵਾਰੀ ਫਿਰ ਪ੍ਰਿੰਸੀਪਲ ਸਾਹਿਬ ਦਾ ਆਪਣੇ ਗਰਾਊਂਡ ਦੇਣ ਲਈ, ਬਾਕੀ ਸਾਰਿਆਂ ਦਾ ਇੱਥੇ ਆਉਣ ਲਈ thanks ਕਰਦਾ। Thank you.